ਦੋਸਤੋ, ਅੱਜ ਦਾ ਸ਼ਾਰਟ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਤੁਸੀਂ ਮੱਝ ਦੇਖ ਰਹੇ ਹੋ, ਇਹ ਤੋਕੜ ਗੱਭਣ ਆ ਜੀ। ਚੌਥਾ ਮਹੀਨਾ ਇਹਨੂੰ ਸਟਾਰਟ ਆ। ਤਾਜੀ ਨੇ ਪੰਦਰਾਂ ਸੋਲਾਂ ਲੀਟਰ ਦੁੱਧ ਇਹਦਾ ਦਿੱਤਾ ਗਿਆ ਤੇ ਹੁਣ ਅੱਠ ਲੀਟਰ ਦੁੱਧ ਆ। ਤੇ ਇੱਕ ਪਾਸੇ ਜਿਹੜਾ ਬਹਿਣੀ ਵਾਲਾ ਥਣ ਆ ਪਿਛਲਾ, ਉਹਦੇ ਥੋੜ੍ਹਾ ਜਿਹਾ ਧਾਰਾਂ ਘੱਟ ਆ, ਬਾਕੀ ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਆ ਜੀ। ਚੰਗੀ ਸੰਭੀ ਪਲੀ ਆ, ਕੋਈ ਲਿੱਸੀ ਨਹੀਂ ਹੈਗੀ ਕਿਸੇ ਪੱਖ ਤੋਂ। ਤੇ ਬਾਕੀ ਨਾਲ ਕੱਟੀ ਆ, ਤੇ ਕੱਟੀ ਹੈਗੀ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਕੋਹੀਨੂਰ ਬੁੱਲ ਦੀ। ਤੇ ਪਸ਼ੂ ਜ਼ਿਆਦਾ ਹੋਣ ਕਰਕੇ ਥੋੜ੍ਹੀ ਜਿਹੀ ਸੰਭਾਲ ਘੱਟ ਆ ਗਈ, ਤੇ ਜਿਹੜਾ ਵੀ ਭਰਾ ਲੈ ਜਾਊਗਾ ਸੰਭਾਲ ਕਰ ਲਿਓ, ਬਹੁਤ ਵਧੀਆ ਕੱਟੀ ਤਿਆਰ ਹੋ ਜੂਗੀ ਇਹ। ਤੇ ਕੱਟੀ ਚੰਗੀ ਹੈਗੀ, ਸੋਹਣੀ ਹੈਗੀ। ਤੇ ਮੁੱਲ ਹੈਗਾ ਪਚਾਸੀ ਹਜ਼ਾਰ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ, ਕਿਉਂਕਿ ਮੱਝ ਖਰੀਦੋਗੇ, ਮੱਝ ਵੀ ਚੰਗੀ ਹੈਗੀ ਤੇ ਬਾਕੀ ਨਾਲ ਕੱਟੀ ਇੱਕ ਤਰ੍ਹਾਂ ਦੀ ਫ੍ਰੀ ਹੋਈ ਜਾ ਬਣਨੀ ਹੈ। ਤੇ ਬਾਕੀ ਜਿਹਨੂੰ ਵੀ ਪਸੰਦ ਆਉਂਦੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਗੱਲਬਾਤ ਕਰ ਸਕਦੇ ਹੋ ਆਪਦੀ ਫੁੱਲ ਤਸੱਲੀ ਕਰਕੇ। ਧੰਨਵਾਦ।